ਜਦੋਂ ਮੈਂ ਬਹਿਣਾ ਸੀ ਤੇ ਇਹਦੇ ਨਾਲ ਮੁਲਾਕਾਤ ਹੋਣੀ ਸੀ ਤੇ ਐਦਾਂ ਹੀ ਮੇਰਾ ਪਹਿਲਾਂ ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ? ਤੇ ਕਹਿੰਦੀ ਮੈਂ ਨਾ ਪੈਰੇਵਾਲ ਪਿੰਡ ਪੈਰੇਵਾਲ ਪਿੰਡੋਂ ਆਈ ਹਾਂ। ਤੇ ਮੈਨੂੰ ਆਪਣੇ ਆਪ 'ਚ ਐਦਾਂ ਲੱਗ ਗਿਆ, ਐਦਾਂ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲੱਤਾਂ ਲਾ ਦਿੱਤੀਆਂ, ਮੇਰੀਆਂ ਲੱਤਾਂ ਲੱਗ ਗਈਆਂ। ਚਲੋ ਉਹਨੇ ਮੈਨੂੰ ਨੰਬਰ ਦੇ ਦਿੱਤਾ ਤੇ ਫਿਰ ਮੈਂ ਨੰਬਰ ਲੈ ਲਿਆ। ਫਿਰ ਮੈਨੂੰ ਕਰਦਾ ਰਿਹਾ ਇੱਦਾਂ ਹੀ ਹੌਲੀ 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 ਕਰਕੇ, ਹੌਲੀ ਹੌਲੀ ਕਰਕੇ ਇਹਦੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ।
ਘਰ ਵਾਲਿਆਂ ਨੇ ਇਦਾਂ ਇਦਾਂ ਗੱਲਾਂ ਕਰਦੇ ਰਹੇ, ਫਿਰ ਟੈਨਸ਼ਨਾਂ 'ਚ ਵੀ ਰਹਿੰਦੇ ਰਹੇ ਆ।
ਮੇਰੀ ਮੁਲਾਕਾਤ ਫਸਟ ਪਹਿਲਾਂ ਹੀ ਮੁਲਾਕਾਤ ਹੋਈ, ਉੱਥੇ ਕੋਈ ਬੰਦਾ ਹੀ ਸਾਨੂੰ ਆਪਣੇ ਸਾਢੇ ਚਾਰ ਸੌ ਰੁਪਇਆ ਦਿੰਦਾ ਸੀ। ਤੇ ਉੱਥੇ ਜਦੋਂ ਮੈਂ ਇਹਨੂੰ ਵੇਖਿਆ, ਫਿਰ ਮੈਂ ਇਹਨੂੰ ਵੇਖਿਆ ਤੇ ਇੱਕ ਕੁਰਸੀ ਖਾਲੀ ਸੀ, ਉਹ ਪਰਮਾਤਮਾ ਵੱਲੋਂ ਮੇਰੇ ਵਾਸਤੇ ਹੀ ਡੱਠੀ ਦੀ ਸੀ। ਤੇ ਉੱਥੇ ਮੈਂ ਬਹਿਣਾ ਸੀ ਤੇ ਜਦੋਂ ਮੈਂ ਬਹਿਣਾ ਸੀ ਤੇ ਇਹਦੇ ਨਾਲ ਮੁਲਾਕਾਤ ਹੋਣੀ ਸੀ ਤੇ ਐਦਾਂ ਹੀ ਮੇਰਾ ਪਹਿਲਾਂ ਮੈਂ ਉਹਨੂੰ ਕਿਹਾ ਕਿ ਮੈਂ ਕਿਹਾ ਤੁਸੀਂ ਕਿੱਥੋਂ ਆਏ ਹੋ? ਤੇ ਕਹਿੰਦੀ ਮੈਂ ਨਾ ਪੈਰੇਵਾਲ ਪਿੰਡ ਪੈਰੇਵਾਲ ਪਿੰਡੋਂ ਆਈ ਹਾਂ। ਤੇ ਮੈਂ ਕਿਹਾ ਪੈਰੇਵਾਲ ਪਿੰਡ ਕਿੱਥੇ ਹੈਗਾ? ਕਹਿੰਦੀ ਰਮਦਾਸ ਤੋਂ ਅੱਗੇ, ਕਿਉਂਕਿ ਰਮਦਾਸ ਤੋਂ ਗੁਰਦੁਆਰਾ ਨਾਂ ਸੁਣਿਆ ਦਾ ਸੀ। ਤੇ ਫਿਰ ਇੱਦਾਂ ਹੀ ਕਿਹਾ ਕਿ ਮੈਂ ਕਿਹਾ ਫਿਰ ਕਿਹਦੇ ਨਾਲ ਆਏ ਹੋ? ਤੇ ਕਹਿੰਦੀ ਮੈਂ ਨਾ ਆਪਣੀਆਂ ਸਹੇਲੀਆਂ ਨਾਲ ਆਏ ਹਾਂ। ਮੈਂ ਕਿਹਾ ਅੱਛਾ ਅੱਛਾ ਠੀਕ ਹੈ। ਤੇ ਮੈਂ ਕਿਹਾ ਫਿਰ ਤੁਸੀਂ ਇੱਦਾਂ ਕਰੋ ਕਿ ਤੁਹਾਡੇ ਕੋਲ ਫੋਨ ਨੰਬਰ ਨਹੀਂ ਹੈਗਾ? ਕਹਿੰਦੀ ਹੈਗਾ ਆ। ਤੇ ਮੈਂ ਕਿਹਾ ਫਿਰ ਤੁਹਾਨੂੰ ਫੋਨ ਫੋਨ ਮੈਂ ਕਰ ਦਾਂਗਾ ਜਦੋਂ ਕੋਈ ਕੋਈ ਤਰੀਕ ਹੋਏਗੀ ਤੂੰ ਫਿਰ ਮਹੀਨੇ ਬਾਅਦ। ਚਲੋ ਉਹਨੇ ਮੈਨੂੰ ਨੰਬਰ ਦੇ ਦਿੱਤਾ ਤੇ ਫਿਰ ਮੈਂ ਨੰਬਰ ਲੈ ਲਿਆ। ਫਿਰ ਮੈਨੂੰ ਕਰਦਾ ਰਿਹਾ ਇੱਦਾਂ ਹੀ ਹੌਲੀ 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 ਕਰਕੇ, ਹੌਲੀ ਹੌਲੀ ਕਰਕੇ ਇਹਦੇ ਨਾਲ ਮੇਰੀ ਗੱਲਬਾਤ ਹੁੰਦੀ ਰਹੀ। ਫਿਰ ਮੈਨੂੰ ਕਿਹਾ, ਮੈਂ ਕਿਹਾ ਮੇਰੀ ਇੱਕ ਗੱਲ ਸੁਣ, ਮੈਂ ਨਾ ਤੇਰੇ ਨਾਲ ਕੋਈ ਗੱਲ ਕਰਨੀ ਆ। ਕਹਿੰਦੀ ਕਰੋ। ਮੈਂ ਕਿਹਾ ਮੈਂ ਵਿਆਹ ਵੀ ਤੇਰੇ ਨਾਲ ਹੀ ਕਰਾਉਣਾ। ਹਾਂਜੀ।
ਕਿੰਨਾ ਚਿਰ ਫਿਰ ਆਪਸੀ ਡੇਢ ਦੋ ਸਾਲ ਦਾ ਸਫ਼ਰ ਰਿਹਾ ਜਿਹੜਾ, ਘਰ ਦੇ ਮੰਨ ਗਏ ਪਿਆਰ ਨਾਲ?
ਪਹਿਲਾਂ ਤਾਂ ਇੱਦਾਂ ਹੀ, ਪਹਿਲਾਂ ਤਾਂ ਆਪਣੇ ਮਾਂ ਪਿਓ ਨੇ ਉਹਨੇ ਗੱਲ ਕੀਤੀ, ਉਹ ਨਹੀਂ ਮੰਨੇ। ਚਲੋ ਮੇਰੇ ਵੱਲੋਂ ਵੀ ਨਹੀਂ ਮੰਨੇ ਕਿ ਨਹੀਂ ਨਹੀਂ ਇੱਦਾਂ ਨਹੀਂ ਹੋਣਾ, ਨਹੀਂ ਨਹੀਂ ਕੀ ਪਤਾ ਕੁੜੀ ਕੀ ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ। ਇਹਨੇ ਵੀ ਕਿਹਾ ਕਿ ਮੁੰਡਾ ਕੀ ਪਤਾ ਕਿੱਦਾਂ ਦਾ ਕਿੱਦਾਂ ਦੀ, ਕਿਉਂਕਿ ਮਾਂ ਪਿਓ ਨੂੰ ਤਾਂ, ਕਿਉਂਕਿ ਕੋਈ ਮਾਂ ਪਿਓ ਨੂੰ ਦੇਖੇ ਜਿਹੜੀ ਕੋਈ ਕੀ ਪਤਾ ਕੀ ਕਰਦਾ ਕੀ ਨਹੀਂ ਕਰਦਾ। ਤੇ ਇਹਨੇ ਮੈਨੂੰ ਕਿਹਾ ਕਿ ਮੇਰੇ ਮੰਮੀ ਮੇਰੇ ਮੰਮੀ ਡੈਡੀ ਨਹੀਂ ਮੰਨਦੇ ਤੇ ਹੁਣ ਕੀ ਕਰ ਰਹੀ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਨਹੀਂ ਨਾ ਮੰਨਦੇ ਤੇ ਜੇ ਅਸੀਂ ਜੇ ਸਾਡਾ ਦੋਨਾਂ ਦਾ ਪਿਆਰ ਨਾਲ ਵਿਆਹ ਨਾ ਹੋਇਆ ਤੇ ਫਿਰ ਅਸੀਂ ਮੌਤ ਨਾਲ ਹੀ ਵਿਆਹ ਕਰਾਵਾਂਗੇ।
ਇੱਥੋਂ ਤੱਕ ਨੌਬਤ ਆ ਗਈ?
ਹਾਂਜੀ ਹਾਂਜੀ।
ਅੱਛਾ, ਫਿਰ ਗੁਜ਼ਾਰਾ ਚੰਗਾ ਚੱਲ ਜਾਂਦਾ ਘਰ ਦਾ?
ਗੁਜ਼ਾਰਾ ਚਲੋ ਪਰਮਾਤਮਾ ਦੀ ਦਇਆ ਨਾਲ ਚੱਲ ਜਾਂਦਾ। ਕੁਛ ਮੈਂ ਮੇਰੀ ਪੰਦਰਾਂ ਸੌ ਰੁਪਇਆ ਪੈਨਸ਼ਨ ਲੱਗੀ ਦੀ ਆ, ਸਰਕਾਰ ਵੱਲੋਂ ਮਿਲਦੀ ਪੰਦਰਾਂ ਸੌ ਰੁਪਇਆ, ਇਹਦੀ ਨਹੀਂ ਲੱਗੀ ਦੀ। ਤੇ ਚਲੋ ਮੈਨੂੰ ਮੈਂ ਗੁਰਦੁਆਰੇ ਇੱਕ ਸੇਵਾ ਸੂਵਾ ਕਰਦਾ ਵਾਂ, ਉੱਥੋਂ ਵੀ ਕੋਈ ਦਾਨ ਪੁੰਨ ਕੋਈ ਦਾਨ ਪੁੰਨ ਕੋਈ ਪੰਜਾਹ ਸੱਠ ਵੀਹ ਤੀਹ ਰੁਪਈਏ ਮੇਰਾ ਦੇ ਦਿੰਦੇ ਆ ਕਿ ਜਿਹਦੇ ਵਿੱਚ ਮੇਰਾ ਤਿੰਨ ਚਾਰ ਸੌ ਰੁਪਇਆ ਹੋ ਹੋ ਜਾਂਦਾ, ਦਿਹਾੜੀ ਪੈ ਜਾਂਦੀ ਤਿੰਨ ਚਾਰ ਸੌ ਰੁਪਇਆ।
ਰਾਜੂ ਅਫਸੋਸ ਤੇ ਨਹੀਂ ਕਿ ਅਸੀਂ ਹੈਂਡੀਕੈਪ ਆ, ਸਾਡੀਆਂ ਲੱਤਾਂ?
ਨਾ ਨਾ, ਮੈਨੂੰ ਕੋਈ ਅਫਸੋਸ ਨਹੀਂ ਹੈਗਾ, ਕਿਉਂਕਿ ਜਦੋਂ ਦਾ ਮੇਰਾ ਉਸ ਪਰਮਾਤਮਾ ਨੇ ਮੈਨੂੰ ਬੱਚਾ ਦਿੱਤਾ ਨਾ, ਮੇਰਾ ਇੱਕ ਬੇਟਾ ਸਾਲ ਦਾ ਬੇਟਾ, ਤੇ ਮੈਨੂੰ ਆਪਣੇ ਆਪ 'ਚ ਐਦਾਂ ਲੱਗ ਗਿਆ, ਐਦਾਂ ਲੱਗਾ ਕਿ ਮੈਨੂੰ ਮੈਨੂੰ ਪਰਮਾਤਮਾ ਨੇ ਲੱਤਾਂ ਲਾ ਦਿੱਤੀਆਂ, ਮੇਰੀਆਂ ਲੱਤਾਂ ਲੱਗ ਗਈਆਂ।
ਕਿੰਨਿਆਂ ਕੁ ਨੇ ਫਿਰ ਸਾਥ ਦਿੱਤਾ ਤੇਰਾ ਵਿਆਹ ਕਰਾਉਣ 'ਚ?
ਮੇਰਾ ਬਹੁਤ ਜ਼ਿਆਦਾ ਨੇ ਸਾਥ ਦਿੱਤਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਇੱਦਾਂ ਹੀ ਕਿ ਇਹ ਮੇਰੇ ਲਾਗੇ ਬੈਠੇ ਸੀ, ਕੁਰਸੀਆਂ ਡੱਠੀਆਂ ਸੀ, ਮੇਰੇ ਲਾਗੇ ਬੈਠੇ ਸੀ ਅਤੇ ਇੱਕ ਕੁਰਸੀ ਖਾਲੀ ਪਈ ਸੀ ਅਤੇ ਆਣ ਕੇ ਅਤੇ ਬਹਿ ਗਏ, ਆਣ ਕੇ ਬਹਿ ਗਏ ਅਤੇ ਮਤਲਬ ਇਸ ਤਰ੍ਹਾਂ ਇਸ ਤਰ੍ਹਾਂ ਮੈਨੂੰ ਪੁੱਛਣ ਲੱਗ ਪਏ ਗੱਲਬਾਤ ਵੀ ਕਿੱਥੋਂ ਤੁਸੀਂ ਕਿੱਥੋਂ ਆਏ ਜੋ? ਅਤੇ ਮੈਂ ਆਖਿਆ ਮੈਂ ਤਾਂ ਪੈੜੇ ਵੱਲ ਇੱਧਰ ਰਮਦਾਸ ਵੱਲ ਪੈੜੇ ਵੱਲ ਮੈਂ ਉੱਥੋਂ ਆਉਂਦੀ ਹਾਂ। ਅਤੇ ਕਹਿੰਦੇ ਕਿ ਠੀਕ ਆ, ਕਹਿੰਦੇ ਕਿ ਇੱਥੇ ਹਾਂ ਮਿਲਦੀ ਹੈ ਪਿਲਸਣ, ਤੁਸੀਂ ਆ ਜਿਆ ਕਰੋ, ਸਾਢੇ ਚਾਰ ਚਾਰ ਸੌ ਮਿਲਦਾ, ਢਾਈ ਢਾਈ ਸੌ, ਫਿਰ ਵੱਧ ਜਾਣੀ ਆ। ਅਤੇ ਇੱਦਾਂ ਹੀ ਫਿਰ ਮੁੜ ਕੇ ਵੱਧਦੀ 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 ਗਈ ਅਤੇ ਫਿਰ ਮੈਨੂੰ ਇਹਨਾਂ ਨੇ ਮੈਂ ਮੈਨੂੰ ਨੰਬਰ ਮੰਗਦੇ ਸੀ ਮੇਰੇ ਕੋਲ ਅਤੇ ਮੈਂ ਇਹਨਾਂ ਨੂੰ ਨੰਬਰ ਦੇ ਦਿੱਤਾ। ਫਿਰ ਇੱਦਾਂ ਹੀ ਗੱਲਬਾਤ ਹੁੰਦੀ ਰਹੀ ਹੁੰਦੀ ਰਹੀ, ਕਰਦੇ ਕਰਦੇ ਫਿਰ ਇਸ ਤਰ੍ਹਾਂ ਹੀ ਕਹਿੰਦੇ ਵੀ ਮੈਂ ਤੁਹਾਨੂੰ ਪਸੰਦ ਕਰਦਾ ਵਾਂ ਅਤੇ ਗੱਲਬਾਤ ਫਿਰ ਹੁੰਦੀ ਰਹੀ ਅਤੇ ਫਿਰ ਚਲੋ ਮੰਨ ਗਏ ਮੇਰੇ ਵੀ ਅਤੇ ਇਹਨਾਂ ਦੇ ਵੀ ਅਤੇ ਚਲੋ ਕਹਿੰਦੇ ਕਿ ਮੈਂ ਮੈਂ ਇਹਨਾਂ ਨਾਲ ਹੀ ਕਰਨੀ ਆ, ਕਰਨਾ ਵਿਆਹ, ਅਤੇ ਇਹ ਵੀ ਕਹਿੰਦੇ ਕਿ ਮੈਂ ਤੁਹਾਡੇ ਨਾਲ ਹੀ ਕਰਾਉਣਾ ਵਾ ਅਤੇ ਮੈਂ ਕਿਹਾ ਚਲੋ।
ਕਿੰਨੀ ਕੁ ਫਿਰ ਮੁਸ਼ਕਲ ਆਈ ਉਸ ਵਿਆਹ ਦੇ ਦੌਰਾਨ, ਕਿਉਂਕਿ ਲਵ ਤਾਂ ਆਪਣਾ ਸ਼ੁਰੂ ਹੋ ਗਿਆ, ਵਿਆਹ ਕਰਾਉਣ ਦੇ ਵਿੱਚ ਕਿੰਨੀ ਕੁ ਮੁਸ਼ਕਲ ਆਈ?
ਹਾਂਜੀ। ਮੁਸ਼ਕਲ ਫਿਰ ਇੱਦਾਂ ਹੀ ਆ, ਜਦੋਂ ਘਰ ਘਰਾਂ ਘਰ ਵਾਲਿਆਂ ਨੇ ਇੱਦਾਂ ਇੱਦਾਂ ਗੱਲਾਂ ਕਰਦੇ ਰਹੇ, ਫਿਰ ਟੈਨਸ਼ਨਾਂ 'ਚ ਵੀ ਰਹਿੰਦੇ ਰਹੇ ਆ। ਹਾਂਜੀ।
ਹੁਣ ਖੁਸ਼ ਹੋ ਕਿਤੇ ਨਾ ਕਿਤੇ?
ਹਾਂਜੀ।
ਕਿੰਨਾ ਕੁ ਸਾਥ ਰਹਿੰਦਾ ਉਹ ਰਾਜੂ ਦੇ ਨਾਲ ਭੋਲੂ ਦੇ?
ਬਹੁਤ ਸਾਥ ਦਿੰਦੇ।
ਕਿੱਦਾਂ ਦਾ ਸਾਥ ਦਿੰਦੇ ਆ?
ਸਾਥ ਇੱਦਾਂ ਦਿੰਦੇ ਆ ਵੀ ਆਪ ਮਗਰੋਂ ਰੋਟੀ ਦਿੰਦੇ ਆ, ਪਹਿਲਾਂ ਮੈਨੂੰ ਦੇ ਖਵਾਉਂਦੇ ਆ। ਹਾਂਜੀ।